ਹਾਂਜੀ ਸਰ, ਅੱਜ ਪ੍ਰਦਰਸ਼ਨੀ ਲਾਈ ਹੈ ਖਾਦ ਦੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਦੇ ਬਾਰੇ ਇਹ ਹੈ ਜੀ, ਸਰਕਾਰ ਵੱਲੋਂ ਕੰਪੇਨ ਚਲਾਈ ਗਈ ਸੀ ਸਵੱਛਤਾ ਹੀ ਸੇਵਾ, ਤੇ ਉਹ ਲਗਾਤਾਰ ਚੱਲ ਰਹੀ ਹੈ। ਤੇ ਉਹਦੇ ਵਿੱਚ ਜਿਹੜਾ ਹੈਗਾ ਗਾ, ਪਬਲਿਕ ਤੋਂ ਅਸੀਂ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਲੈਂਦੇ ਹੈਗੇ, ਗਿੱਲੇ ਕੂੜੇ ਦੀ ਜਿਹੜੀ ਖਾਦ ਬਣਦੀ ਹੈਗੀ। ਤੇ ਇਹ ਪ੍ਰਦਰਸ਼ਨੀ ਦਾ ਮਤਲਬ ਇਹ ਹੈ, ਜਿਹੜੀ ਇਹ ਖਾਦ ਬਣੀ ਹੈਗੀ, ਇੱਕ ਤਾਂ ਅਸੀਂ ਇਹ ਲੋਕਾਂ ਨੂੰ ਫ੍ਰੀ ਆਫ ਕਾਸਟ ਦੇਵਾਂਗੇ, ਵੰਡਣੀ ਹੈਗੀ, ਤਾਂ ਕਿ ਲੋਕ ਇਹਦੇ ਬਾਰੇ ਅਵੇਅਰ ਹੋ ਸਕਣ, ਪਤਾ ਲੱਗ ਸਕੇ ਵੀ ਕੂੜੇ ਤੋਂ ਕਿੰਨੀ ਵਧੀਆ ਖਾਦ ਬਣਦੀ ਹੈਗੀ। ਤੇ ਉਸ ਤੋਂ ਬਾਅਦ ਜਿਹੜੇ ਸਾਡੇ ਸਫਾਈ ਸੇਵਕ, ਵੈਸੇ ਤਾਂ ਸਾਰੇ ਬਹੁਤ ਵਧੀਆ ਕੰਮ ਕਰਦੇ ਨੇ, ਤੇ ਫਿਰ ਵੀ ਅਸੀਂ ਆਪਣੇ ਸਾਰੇ ਸਫਾਈ ਸੇਵਕਾਂ ਨੂੰ ਜਿਹੜਾ ਸਨਮਾਨਿਤ ਵੀ ਕੀਤਾ ਜਾਊਗਾ ਤੇ ਗਲਵਜ਼ ਵਗੈਰਾ ਵੀ ਉਹਨਾਂ ਨੂੰ ਦਿੱਤੇ ਜਾਣਗੇ ਜੀ। ਤੇ ਅਸੀਂ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂਗੇ ਵੀ ਨਗਰ ਕੌਂਸਲ ਦਾ ਸਾਥ ਦੇਣ, ਕੂੜਾ ਜਿਹੜਾ ਸੜਕ 'ਤੇ ਨਾ ਸੁੱਟਣ ਜੀ, ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਨਗਰ ਕੌਂਸਲ ਦੀ ਗੱਡੀ ਦੇ ਵਿੱਚ ਹੀ ਪਾਉਣ।
ਇਹ ਖਾਦ ਵੰਡ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਸਾਡਾ ਪ੍ਰੋਜੈਕਟ ਹੈ ਜੀ। ਸਰਕਾਰ ਵੱਲੋਂ ਆਈਆਂ ਹਦਾਇਤਾਂ ਦੇ ਅਨੁਸਾਰ ਸਵੱਛਤਾ ਹੀ ਸੇਵਾ ਅਧੀਨ ਅਸੀਂ ਅੱਜ ਖਾਦ ਦੀ ਪ੍ਰਦਰਸ਼ਨੀ ਲਗਾਈ ਆ ਤੇ ਨਾਲ ਹੀ ਅਸੀਂ ਸਫਾਈ ਸੇਵਕਾਂ ਨੂੰ ਕੁਝ ਸਾਬਣਾਂ ਵਗੈਰਾ ਜਾਂ ਗਲਵਜ਼ ਵਗੈਰਾ ਹੀ ਵੰਡਾਂਗੇ ਤੇ 2 ਅਕਤੂਬਰ ਨੂੰ ਤੇ ਸਾਡੇ ਸਫਾਈ ਸੇਵਕਾਂ ਨੂੰ ਅਸੀਂ ਸਨਮਾਨਿਤ ਵੀ ਕਰਾਂਗੇ। ਮਤਲਬ ਇਹ ਗਾਂਧੀ ਜੀ, ਕਿਉਂਕਿ ਗਾਂਧੀ ਜਯੰਤੀ ਤੇ ਹੀ ਸਵੱਛ ਭਾਰਤ ਮਿਸ਼ਨ ਦਾ ਪ੍ਰੋਜੈਕਟ ਚੱਲਿਆ ਸੀਗਾ। ਇਸ ਕਰਕੇ ਉਹਦੇ ਲਈ ਅਸੀਂ 2 ਅਕਤੂਬਰ ਤੋਂ ਪਹਿਲਾਂ ਪਹਿਲਾਂ 15 ਦਿਨ ਅਸੀਂ ਇਹ ਸਵੱਛਤਾ ਹੀ ਸੇਵਾ ਹਰ ਸਾਲ ਇੱਕ ਕੰਪੇਨ ਚਲਾਉਂਦੇ ਹਾਂ, ਜਿਹਦੇ ਵਿੱਚ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਜਾ ਕੇ ਅਵੇਅਰਨੈਸ ਕਰਦੇ ਹਾਂ ਕਿ ਅਸੀਂ ਸਵੱਛ ਭਾਰਤ ਮਿਸ਼ਨ ਦੇ ਅੰਡਰ ਆਪਦੇ ਸ਼ਹਿਰ ਨੂੰ ਸਾਫ਼ ਸੁਥਰਾ, ਹਰਿਆ ਭਰਿਆ ਤੇ ਸੁੰਦਰ ਬਣਾ ਲਈਏ। ਇਹ ਸਾਡਾ ਮਿਸ਼ਨ ਹੁੰਦਾ ਹੈ।
ਆਮ ਲੋਕਾਂ ਨੂੰ ਕੀ ਮੈਸੇਜ ਆ ਆਪਣਾ?
ਅਸੀਂ ਆਮ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇਕਰ ਉਹ ਗਿੱਲਾ ਤੇ ਸੁੱਕਾ ਕੂੜਾ ਅਲੱਗ ਰੱਖਣਗੇ ਤਾਂ ਗਿੱਲੇ ਕੂੜੇ ਦੀ ਜਿਵੇਂ ਕਿ ਖਾਦ ਬਣ ਜਾਂਦੀ ਆ, ਸੁੱਕਾ ਕੂੜਾ ਵਿਕ ਜਾਂਦਾ, ਤਾਂ ਨਾ ਹੀ ਮਤਲਬ ਰੂੜੀਆਂ ਰਹਿਣਗੀਆਂ, ਨਾ ਮੱਖੀਆਂ ਮੱਛਰ ਹੋਣਗੇ। ਉਲਟਾ ਉਹ ਗਿੱਲੇ ਕੂੜੇ ਦੀ ਖਾਦ ਬਣ ਕੇ ਸਾਡੇ ਖੇਤਾਂ ਵਿੱਚ ਜਾਊਗੀ, ਸਾਡੇ ਖੇਤ ਉਪਜਾਊ ਹੋਣਗੇ। ਇਸ ਤਰ੍ਹਾਂ ਸਾਡਾ ਇਨਵਾਇਰਨਮੈਂਟ ਸਾਫ਼ ਸੁਥਰਾ ਹੋ ਜਾਏਗਾ।